ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਵੀਰਾਂ ਤੇ ਭੈਣਾਂ ਨੂੰ ਰੁੜਕੇ ਵਾਲੇ ਵੱਲੋਂ ਸਤਿ ਸ਼੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਦੇ ਸਾਰੇ ਹੀ ਮੈਂਬਰਾਂ ਦਾ। ਸੋ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਵੱਲੋਂ ਗੁਰਵਿੰਦਰ ਕੌਰ ਟਿੱਬਾ ਜੀ ਦੇ ਸਹਿਯੋਗ ਦੇ ਨਾਲ ਲੇਖਕ ਸੋਹਣੀ ਰਾਣੀ ਰਾਏਕੋਟ ਜੀ ਦੀ ਕਿਤਾਬ ਅਧੂਰੇ ਖਾਬ, ਜੋ ਅੱਜ ਪੂਰੇ ਹੋਣ ਜਾ ਰਹੇ ਹਨ, ਦਾ ਲੋਕ ਅਰਪਣ ਸਮਾਗਮ। ਸੋ ਸਾਰੇ ਹੀ ਵੀਰਾਂ ਤੇ ਭੈਣਾਂ ਨੂੰ ਮੁਬਾਰਕਾਂ। ਤੋਂ ਸਭ ਤੋਂ ਪਹਿਲਾਂ ਮੁਬਾਰਕਾਂ ਭੈਣ ਸੋਹਣੀ ਰਾਣੀ ਜੀ ਰਾਏਕੋਟ ਜੀ ਨੂੰ, ਜਿਨ੍ਹਾਂ ਦੀ ਅੱਜ ਕਿਤਾਬ ਅਧੂਰੇ ਖਾਬ ਲੋਕ ਲੋਕ ਅਰਪਣ ਹੋਣ ਜਾ ਰਹੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭੈਣ Rachhpinder Kaur Gill ਜੀ, ਜੋ ਮੰਚ ਦੇ ਸੰਚਾਲਕ ਹਨ। ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਦੋ ਹਜ਼ਾਰ ਵੀਹ ਤੋਂ ਨਾਲ ਜੁੜੇ ਹੋਏ ਹਾਂ। ਸੋ ਵਾਹਿਗੁਰੂ ਇਸੇ ਤਰ੍ਹਾਂ ਮੰਚ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਸੋ ਬਹੁਤ ਬਹੁਤ ਧੰਨਵਾਦ ਭੈਣ ਗੁਰਵਿੰਦਰ ਕੌਰ ਠੱਠਾ ਟਿੱਬਾ ਜੀ ਦਾ ਸਪੇਨ ਤੋਂ, ਉਹ ਵੀ ਮੰਚ ਨਾਲ ਕਾਫੀ ਸਮੇਂ ਤੋਂ ਜੁੜੇ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਹੀ ਵੀਰਾਂ ਤੇ ਭੈਣਾਂ ਦਾ, ਜੋ ਪਿਛਲੇ ਸਮੇਂ ਤੋਂ ਮੰਚ ਦੇ ਨਾਲ ਮੰਚ ਦੀ ਸੇਵਾ ਨਿਭਾ ਰਹੇ ਹਨ। ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭੈਣ Rachhpinder Kaur ਜੀ ਦਾ, ਜਿਨ੍ਹਾਂ ਨੇ ਦਾਸ ਨੂੰ ਮਾਣ ਸਨਮਾਨ ਦੇ ਲਾਇਕ ਸਮਝਿਆ। ਸੋ ਬਹੁਤ ਬਹੁਤ ਧੰਨਵਾਦ ਆ। ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕ ਅਰਜ਼ ਹੋਰ ਕਰਾਂਗੇ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ। ਸੋ ਆਪਣੀ ਇੱਕ ਧਾਰਮਿਕ ਕਿਤਾਬ ਧਰਮੀ ਕਵੀ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਵੱਲੋਂ ਧਰਮੀ ਕਵੀ ਕਿਤਾਬ ਪੇਸ਼ ਕਰਨ ਜਾ ਰਹੇ ਹਾਂ। ਤਾਂ ਉਸ ਕਿਤਾਬ ਲਈ ਲੇਖਕ ਤੇ ਲੇਖਿਕਾਵਾਂ ਚਾਹੀਦੀਆਂ ਹਨ, ਕਵੀ ਤੇ ਕਵਿਤਰੀਆਂ। ਸੋ ਜਿੰਨਾ ਹੋ ਸਕੇ ਆਪਣੇ ਵੀਰਾਂ ਤੇ ਭੈਣਾਂ ਨੂੰ ਵੱਧ ਤੋਂ ਵੱਧ ਦੱਸੋ ਜੋ ਇਸ ਕਿਤਾਬ ਦਾ ਹਿੱਸਾ ਬਣ ਸਕਣ। ਤੇ ਸਿਰਫ ਤੇ ਸਿਰਫ ਧਾਰਮਿਕ ਹੀ ਕਿਤਾਬਾਂ ਚਾਹੀਦੀਆਂ ਹਨ, ਧਾਰਮਿਕ ਹੀ ਕਵਿਤਾਵਾਂ, ਗੀਤ, ਗਜ਼ਲ ਧਾਰਮਿਕ ਹੀ ਚੱਲਣਗੀਆਂ। ਸੋ ਵੱਧ ਤੋਂ ਵੱਧ ਨਾਲ ਭੈਣਾਂ ਤੇ ਭਰਾਵਾਂ ਨੂੰ ਜੋੜੋ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਦੇ ਸੰਚਾਲਕ ਮੈਂਬਰਾਂ ਦਾ, ਭੈਣ Rachhpinder Kaur Gill ਜੀ ਦਾ, ਗੁਰਵਿੰਦਰ ਕੌਰ ਠੱਠਾ ਟਿੱਬਾ ਸਪੇਨ ਜੀ ਦਾ ਬਹੁਤ ਬਹੁਤ ਧੰਨਵਾਦ ਆ। ਤੇ ਬਹੁਤਾ ਸਮਾਂ ਨਾ ਲੈਂਦਾ ਹੋਇਆ ਆਪਣੀ ਆ ਰਹੀ ਨਵੀਂ ਕਿਤਾਬ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਵੱਲੋਂ ਧਰਮੀ ਕਵੀ ਬੁੱਕ ਦੇ ਵਿੱਚੋਂ ਇੱਕ ਰਚਨਾ ਪੇਸ਼ ਕਰਦੇ ਹਾਂ। ਸੋ ਉਮੀਦ ਕਰਦਾ ਹਾਂ ਕਿ ਤੁਸੀਂ ਬਹੁਤ ਹੀ ਮਾਣ ਤੇ ਸਤਿਕਾਰ ਬਖਸ਼ਿਸ਼ ਕਰੋਗੇ।
ਹੱਥ ਵਿੱਚ ਖੰਡਾ, ਘੋੜੀ ਕਾਲੀ, ਸਿਰ ਕੇਸਰੀ ਦਸਤਾਰ ਸਜਾ ਲਈ। ਮੁਗਲਾਂ ਨੂੰ ਭਾਜੀ ਐਸੀ ਚਾੜ੍ਹੀ, ਲੱਖਾਂ ਦੇ ਨਾਲ ਭਿੜ ਗਏ ਚਾਲੀ। ਵਿੱਚ ਸੁੱਥਣਾਂ ਦੇ ਮੂਤ ਜਾਂਦੇ ਸੀ, ਵਿੱਚ ਸੁੱਥਣਾਂ ਦੇ ਮੂਤ ਜਾਂਦੇ ਸੀ, ਮੂੰਹ ਵੇਖ ਭਿੱਜੀਆਂ ਤਲਵਾਰਾਂ ਦਾ। ਖੁੱਲ੍ਹੇ ਦਾੜੇ ਕੇਸਰੀ ਪੱਗਾਂ, ਰੋਹਬ ਵੇਖ ਸਰਦਾਰਾਂ ਦਾ। ਹਾਂ, ਖੁੱਲ੍ਹੇ ਦਾੜੇ ਕੇਸਰੀ ਪੱਗਾਂ, ਰੋਹਬ ਵੇਖ ਸਰਦਾਰਾਂ ਦਾ। ਕੰਧਾਂ ਕੰਬ ਜਾਂਦੀਆਂ ਸੀ ਕਾਬਲ ਤੇ ਕੰਧਾਰ ਦੀਆਂ, ਪਠਾਣੀਆਂ ਜਦ ਸੁਣਾਉਣ ਬੱਚਿਆਂ ਨੂੰ, ਸੁਣਾਉਂਦੀਆਂ ਬਾਤਾਂ ਨਲੂਏ ਸਰਦਾਰ ਦੀਆਂ। ਜਾਭਾਂ ਸ਼ੇਰਾਂ ਦੀਆਂ ਪਾੜ ਦੇਵੇ ਜੋ, ਜਿਹੜਾ ਰੱਖਦਾ ਵੰਗ ਪਹਾੜਾਂ ਦਾ। ਖੁੱਲ੍ਹੇ ਦਾੜੇ ਕੇਸਰੀ ਪੱਗਾਂ, ਰੋਹਬ ਵੇਖ ਸਰਦਾਰਾਂ ਦਾ। ਖੁੱਲ੍ਹੇ ਦਾੜੇ ਕੇਸਰੀ ਪੱਗਾਂ, ਰੋਹਬ ਵੇਖ ਸਰਦਾਰਾਂ ਦਾ। ਕਲਗੀਧਰ ਤੋਂ ਲੈ ਕੇ ਥੱਪੜਾ, ਬਾਰ ਮੋੜਿਆ ਮੁਗਲਾਂ ਦੇ ਵਾਰਾਂ ਦਾ। ਮਾਧੋ ਦਾਸ ਤੇ ਸ਼ੌਂਕੀ ਸੀ ਮੁੱਢ ਤੋਂ ਹੀ ਤੀਰਾਂ ਤਲਵਾਰਾਂ ਦਾ। ਗੁਰੂ ਦਾ ਬੰਦਾ ਬਹਾਦਰ ਘੁੰਮਦਾ, ਗੁਰੂ ਦਾ ਬੰਦਾ ਬਹਾਦਰ ਘੁੰਮਦਾ, ਜੋ ਧਾਰਕ ਪੰਜ ਕਕਾਰਾਂ ਦਾ। ਖੁੱਲ੍ਹੇ ਦਾੜੇ ਕੇਸਰੀ ਪੱਗਾਂ, ਰੋਹਬ ਵੇਖ ਸਰਦਾਰਾਂ ਦਾ। ਖੁੱਲ੍ਹੇ ਦਾੜੇ ਕੇਸਰੀ ਪੱਗਾਂ, ਰੋਹਬ ਵੇਖ ਸਰਦਾਰਾਂ ਦਾ। ਜੱਸਾ ਸਿੰਘ ਆਹਲੂਵਾਲੀਏ ਤੇ ਨਲੂਏ ਜਿਹੇ ਸਰਦਾਰਾਂ ਦਾ, ਅੰਗਰੇਜ਼ਾਂ ਨੂੰ ਪਾ ਕੇ ਨੱਥ ਰੱਖੀ, ਪਠਾਣ ਭੁੱਲਦਾ ਨਹੀਂ ਮਾਰੀਆਂ ਮਾਰਾਂ ਦਾ। ਨਾ ਕੌਮ ਦਾ ਬੱਚਾ ਬੱਚਾ ਭੁੱਲਦਾ, ਨਾ ਕੌਮ ਦਾ ਬੱਚਾ ਬੱਚਾ ਭੁੱਲਦਾ, ਰੁੜਕੇ ਵਾਲਿਆ ਉਹ ਕਿਰਦਾਰਾਂ ਦਾ। ਖੁੱਲ੍ਹੇ ਦਾੜੇ ਕੇਸਰੀ ਪੱਗਾਂ, ਰੋਹਬ ਵੇਖ ਸਰਦਾਰਾਂ ਦਾ। ਖੁੱਲ੍ਹੇ ਦਾੜੇ ਕੇਸਰੀ ਪੱਗਾਂ, ਰੋਹਬ ਵੇਖ ਸਰਦਾਰਾਂ ਦਾ, ਰੋਹਬ ਵੇਖ ਸਰਦਾਰਾਂ ਦਾ। ਵਾਹਿਗੁਰੂ, ਵਾਹਿਗੁਰੂ। ਸੋ ਕਵਿਤਾ ਕਿਵੇਂ ਦੀ ਲੱਗੀ, ਸੋ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਦੇ ਸਾਰੇ ਹੀ ਮੈਂਬਰਾਂ ਦਾ। ਸੋ ਦਾਸ ਦੀ ਇੰਨੀ ਕੁ ਹਾਜ਼ਰੀ ਕਬੂਲ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ, ਸ਼ੁਕਰੀਆ।